ਨਸ਼ਾ ਤਸਕਰਾਂ ਦੇ ਖਿਲਾਫ ਚਲਾਈ ਗਈ ਪੰਜਾਬ ਪੁਲਿਸ ਦੀ ਮੁਹਿੰਮ ਹੁਣ ਹੋਰ ਤੇਜ਼ ਹੁੰਦੀ ਜਾ ਰਹੀ ਹੈ। ਇਸੇ ਮੁਹਿੰਮ ਦੇ ਤਹਿਤ ਅੰਮ੍ਰਿਤਸਰ ਦੇ ਸਰਹੱਦੀ ਇਲਾਕੇ ਦੇ ਪਿੰਡ ਮੋਹਨ ਭੰਡਾਰੀਆ ਵਿੱਚ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਵੱਡੇ ਪੱਧਰ ਤੇ ਸਰਹੱਦੀ ਇਲਾਕੇ 'ਚ ਗੈਰ ਕਾਨੂੰਨੀ ਸ਼ਰਾਬ ਸਪਲਾਈ ਕਰਨ ਦਾ ਕੰਮ ਕਰਦੇ ਸਨ। ਪੁਲਿਸ ਨੇ ਮੌਕੇ ਤੋਂ ਅੱਠ ਸੌ ਕਿਲੋਗ੍ਰਾਮ ਨਜਾਇਜ਼ ਸ਼ਰਾਬ ਵੀ ਬਰਾਮਦ ਕੀਤੀ ਹੈ।
ਇਹ ਜੀ ਅ, ਜੋ ਨਸ਼ਾ ਤੁਹਾਨੂੰ ਪਤਾ ਹੈ ਪੂਰੀ ਤਰ੍ਹਾਂ ਜਿਹੜਾ ਵਾ ਇਹ ਸਮਾਜ ਨੂੰ ਜਕੜ ਚੁੱਕਾ ਹੈ, ਤਾਂ ਇਹਦੇ ਤਹਿਤ ਹੀ ਜਿਹੜੀਆਂ ਸਾਨੂੰ ਹਦਾਇਤਾਂ ਮਿਲੀਆਂ ਸੀ ਸੀਨੀਅਰ ਆਫੀਸਰਸ ਵੱਲੋਂ, ਸਾਡੇ ਐਸਐਸਪੀ ਸਾਹਿਬ ਵੱਲੋਂ, ਕਿ ਹਰ ਰੋਜ਼ ਆਇਡੈਂਟੀਫਾਈ ਕਰਕੇ ਕਿ ਜਿਹੜੇ ਜਿਹੜੇ ਇਲਾਕੇ ਜਿਹੜੇ ਆ ਉਹ ਨਸ਼ੇ ਦੀ ਗ੍ਰਿਫਤ ਜ਼ਿਆਦਾ ਜਿਹੜੇ ਆਏ ਹੋਏ ਆ ਔਰ ਉੱਥੋਂ ਦੇ ਬਾਰੇ ਲੋਕਾਂ ਦੇ ਮਨਾਂ 'ਚ ਹੈਗਾ ਕਿ ਇੱਥੇ ਕਾਫੀ ਵੇਚਣ ਵਾਲੇ ਜਿਹੜੇ ਆ ਉਹ ਰਹਿ ਰਹੇ ਨੇ। ਸੋ ਉਹਦੇ ਲੜੀ 'ਚ ਹੀ ਅਸੀਂ ਇਹ ਸਰਚ ਆਪਰੇਸ਼ਨ ਚਲਾਇਆ ਸੀਗਾ ਅੱਜ, ਜਿਹਦੇ ਤਹਿਤ ਸਾਨੂੰ ਕਾਮਯਾਬੀ ਮਿਲੀ ਹੈ। ਸਾਡੇ ਏਐਸਪੀ ਸਾਹਿਬ, ਸਾਡੇ ਐਸਐਚਓ ਸਾਹਿਬ ਜਿਹੜੇ ਸਵੇਰ ਤੋਂ ਛੇ ਵਜੇ ਤੋਂ ਜਿਹੜਾ ਆਪਰੇਸ਼ਨ ਚਲਾ ਰਹੇ ਸੀਗੇ, ਸੋ ਕਰੀਬ ਅੱਠ ਸੌ ਕਿਲੋਗ੍ਰਾਮ ਲਾਹਣ ਔਰ ਪੰਜ ਜਿਹੜੇ ਵਿਅਕਤੀ ਨੇ ਉਹ ਜਿਹੜਾ ਹੋਰ ਨਸ਼ਾ ਸਮੈਕ ਹੈਰੋਇਨ ਵਗੈਰਾ ਵੇਚਣ ਵਾਲੇ ਜਿਹੜੇ ਆ ਉਹ ਅ, ਕਾਬੂ ਆਏ ਨੇ।
ਉੱਥੇ ਪਿੰਡ ਵਾਲਿਆਂ ਨੇ ਪੰਜਾਬ ਪੁਲਿਸ ਦੇ ਇਸ ਕੰਮ ਦੀ ਜੰਮ ਕੇ ਤਾਰੀਫ ਕੀਤੀ।
ਆਉਣ ਵਾਲੀ ਪੀੜ੍ਹੀ ਜਿਹੜੀ ਆ ਇਹ ਨਾਸ ਹੋਣ ਡਈ ਪੰਜਾਬ ਦੀ, ਤੇ ਇਹਦਾ ਕੋਈ ਸੁਧਾਰ ਹੋ ਜੂ ਜੇ ਫੜੇ ਜਾਣਗੇ। ਇਹ ਚਾਹੀਦੇ ਤਾਂ ਹੈਗੇ ਆ ਵੱਡੇ ਵੱਡੇ ਮਗਰਮੱਛ ਫੜਨੇ, ਇਹਨਾਂ ਛੋਟੀਆਂ ਮੱਛੀਆਂ ਕੋਲੋਂ ਕੀ ਲੱਭਣਾ ਵਾ? ਇਹਨਾਂ ਨੂੰ ਤਾਂ ਐਵੇਂ ਜੇਲ੍ਹ 'ਚ ਘੱਲ ਕੇ ਤੇ ਫੇਰ ਛੁੱਟੀ ਕਰਨ ਵਾਲੀ ਗੱਲ ਹੀ ਆ।
ਫਿਲਹਾਲ ਪੁਲਿਸ ਹੁਣ ਜ਼ਮੀਨੀ ਪੱਧਰ ਤੇ ਨਸ਼ੇ ਦੇ ਸੌਦਾਗਰਾਂ ਨੂੰ ਫੜਨ ਵਿੱਚ ਲੱਗੀ ਹੋਈ ਹੈ, ਪਰ ਲੋੜ ਹੈ ਪੁਲਿਸ ਨੂੰ ਉਹਨਾਂ ਵੱਡੇ ਲੋਕਾਂ ਨੂੰ ਫੜਨ ਦੀ ਜੋ ਪੰਜਾਬ ਵਿੱਚ ਵੱਡੇ ਪੱਧਰ ਤੇ ਨਸ਼ੇ ਦਾ ਕਾਰੋਬਾਰ ਕਰ ਰਹੇ ਨੇ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, jagbani tv ਲਈ।